ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਕਿਤੇ ਤੁਸੀਂ ਤਾਂ ਨਹੀਂ ਅੱਖਾਂ ਤੇ ਪੱਟੀ ਬੰਨ੍ਹ ਕੇ ਗੁਰਬਾਣੀ ਪੜ੍ਹਦੇ? ਹੁਣ ਤੁਸੀਂ ਆਖੋਗੇ ਕਿ ਇਹ ਕਿਵੇਂ ਦੀ ਗੱਲ ਹੋਈ, ਕੋਈ ਨਵੀਂ ਚੀਜ਼ ਹੈ। ਦੇਖੋ ਪਿਆਰਿਓ, ਇਹ ਸਵਾਲ ਤੁਹਾਨੂੰ ਇਦਾਂ ਨਹੀਂ ਸਮਝ ਆਉਣਾ। ਮੈਂ ਫੇਰ ਤੁਹਾਨੂੰ ਇਹ ਕੁਐਸਚਨ ਰਿਪੀਟ ਕਰਾਂਗਾ। ਉਸ ਤੋਂ ਪਹਿਲਾਂ ਨਾ ਤੁਸੀਂ ਦੋ ਮਿੰਟ ਗੱਲ ਸੁਣਿਓ, ਮੈਨੂੰ ਵੀ ਇਹ ਚੀਜ਼ ਨਵੀਂ ਪਤਾ ਲੱਗੀ ਹੈ। ਪਰਸੋਂ ਨਾ ਇੱਕ ਵੀਰ ਆਇਆ ਮੇਰੇ ਕੋਲ, ਮੇਰੀ ਹੱਡ ਬੀਤੀ ਹੈ। ਉਹ ਵੀਰ ਆਇਆ, ਉਹ ਕਹਿੰਦਾ ਕਿ ਵੀਰ ਜੀ ਆਪਾਂ ਮਿਲਣਾ ਹੈ, ਆਪਾਂ ਗੁਰਮਤਿ ਦੀਆਂ ਵਿਚਾਰਾਂ ਕਰਨੀਆਂ ਨੇ, ਤੁਸੀਂ ਸਮਾਂ ਦਿਓ, ਆਪਾਂ ਬੈਠਣਾ ਆ। ਚਲੋ ਮਾਲਕ ਨੇ ਕਿਰਪਾ ਕੀਤੀ, ਆਪਾਂ ਪਿਆਰਿਓ ਕੁਝ ਸਮਾਂ ਬੈਠੇ, ਜਿੰਨਾ ਕੁ ਸਮਾਂ ਸੀ ਉਹ ਆਇਆ ਸਾਡੇ ਕੋਲ, ਦੋ ਤਿੰਨ ਘੰਟੇ ਆਪਾਂ ਬੈਠ ਕੇ ਗੁਰਮਤਿ ਦੀਆਂ ਵਿਚਾਰਾਂ ਕੀਤੀਆਂ। ਮੈਂ ਆਉਂਦੇ ਹੀ ਨਾ ਉਹਨੂੰ ਪਹਿਲਾਂ ਇਹ ਗੱਲ ਪੁੱਛੀ, ਮੈਂ ਕਿਹਾ ਵੀ ਤੁਸੀਂ ਪਹਿਲਾਂ ਆਪਣੀ ਮੈਨੂੰ ਹੱਡ ਬੀਤੀ ਦੱਸੋ ਵੀ ਤੁਸੀਂ ਅਧਿਆਤਮਕ ਜੀਵਨ ਦੇ ਵਿੱਚ ਕੀ ਕਰਦੇ ਪਏ ਹੋ। ਜੇ ਤੁਸੀਂ ਗੁਰਮਤਿ ਦੇ ਧਣੀ ਹੋ, ਦੱਸੋ ਤੁਹਾਡਾ ਅਧਿਆਤਮਕ ਜੀਵਨ ਕੀ ਹੈ, ਕੀ ਕਰਦੇ ਹੋ ਤੁਸੀਂ? ਉਹ ਕਹਿੰਦਾ ਕਿ ਮੈਂ ਗੁਰਬਾਣੀ ਪੜ੍ਹਦਾ ਹਾਂ। ਤੇ ਗੁਰਬਾਣੀ ਵੀ ਮੈਂ ਜਿੱਥੋਂ ਤੱਕ ਦੇਖਿਆ, ਉਹਨੇ ਮੈਨੂੰ ਦੱਸਿਆ ਵੀ ਗੁਰਬਾਣੀ ਬਹੁਤ ਜ਼ਿਆਦਾ ਪੜ੍ਹਦਾ ਸੀ ਉਹ। ਤਕਰੀਬਨ ਪਿਆਰੇ ਉਹਦੀ ਡੇਲੀ ਰੂਟੀਨ ਸੀ ਕਿ ਤਿੰਨ ਸੁਖਮਨੀ ਸਾਹਿਬ, ਉਹਨੇ ਕਿਹਾ ਵੀ ਤਿੰਨ ਸੁਖਮਨੀ ਸਾਹਿਬ ਮੈਂ ਰੋਜ਼ ਪੜ੍ਹਨੇ ਹੁੰਦੇ ਆ। ਤੇ ਇਸ ਤੋਂ ਵੱਧ ਵੀ ਮੈਂ ਕੋਸ਼ਿਸ਼ ਕਰਦਾ ਆ, ਕੰਮ ਕਾਰ ਕਰਦੇ ਆ ਵੀ ਮੈਂ ਸੁਖਮਨੀ ਸਾਹਿਬ, ਕਿਉਂਕਿ ਕੰਠ ਹੈ ਉਹਨੂੰ, ਜ਼ੁਬਾਨੀ ਯਾਦ ਹੈ, ਉਹ ਸੁਖਮਨੀ ਸਾਹਿਬ ਪੜ੍ਹਦਾ ਰਹਿੰਦਾ ਸੀ। ਸਵੇਰੇ ਜਪਜੀ ਸਾਹਿਬ ਵੀ, ਰਹਿਰਾਸ ਸਾਹਿਬ ਵੀ, ਕੀਰਤਨ ਸੋਹਿਲਾ ਵੀ। ਉਹ ਕਹਿੰਦਾ ਵੀ ਕੋਸ਼ਿਸ਼ ਕਰੀਦੀ ਹੈ ਕਿ ਸਾਰਾ ਦਿਨ ਗੁਰਬਾਣੀ ਜਿਹੜੀ ਉਹ ਚੱਲਦੀ ਰਹੇ। ਮੈਂ ਕਿਹਾ ਵੀ ਬਹੁਤ ਵਧੀਆ ਗੱਲ ਹੈ ਭਾਈ, ਕਮਾਲ ਦੀ ਗੱਲ ਹੈ ਵੀ ਇੰਨਾ ਤੂੰ ਗੁਰਬਾਣੀ ਦਾ ਜਿਹੜਾ ਖਜ਼ਾਨਾ ਆਪਣੇ ਅੰਦਰ ਇਕੱਠਾ ਕਰਦਾ ਪਿਆ ਆ। ਫਿਰ ਆਪਾਂ ਚਲੋ ਆਪਾਂ ਕਿਹਾ ਵੀ ਚਲੋ ਆਪਾਂ ਗੁਰਮਤਿ ਤੇ ਵਿਚਾਰਾਂ ਕਰਦੇ, ਪਹਿਲਾਂ ਆਪਾਂ ਉਹਦੀ ਸੁਣੀ। ਫਿਰ ਆਪਾਂ ਕਿਹਾ ਵੀ ਚਲੋ ਠੀਕ ਹੈ, ਜਿਹੜੀ ਸੁਖਮਨੀ ਸਾਹਿਬ ਦੀ ਬਾਣੀ ਤੁਸੀਂ ਰੋਜ਼ ਪੜ੍ਹਦੇ ਹੋ, ਆਪਾਂ ਇਸ ਤੇ ਵਿਚਾਰ ਕਰਦੇ ਹਾਂ। ਜਿੰਨੀ ਕੁ ਮਾਲਕ ਨੇ ਸੋਝੀ ਦਿੱਤੀ, ਆਪਾਂ ਵੀਡੀਓਜ਼ 'ਚ ਵੀ ਸੁਖਮਨੀ ਸਾਹਿਬ ਬਾਰੇ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਆਪਾਂ ਇਹੀ ਦੱਸਿਆ ਉਹਨਾਂ ਨੂੰ ਕਿ ਵੀ ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਕਿਵੇਂ ਕਰੋੜਾਂ 'ਚੋਂ ਇੱਕ ਬਣਾਉਂਦੀ ਹੈ। ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਅਪਰਸ ਬਣਾਉਂਦੀ ਹੈ। ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਸਾਧੂ ਦਾ ਭੇਦ ਦਿੰਦੀ ਹੈ, ਬ੍ਰਹਮ ਗਿਆਨੀ ਦਾ ਭੇਦ ਦਿੰਦੀ ਹੈ। ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਕਿਵੇਂ ਨਾਮ ਦਾ ਭੇਦ ਦਿੰਦੀ ਹੈ। ਸੁਖਮਨੀ ਸਾਹਿਬ ਦੀ ਬਾਣੀ ਸਾਨੂੰ ਕਿਵੇਂ ਉਸ ਰੂਪ ਨਾ ਰੇਖ ਨਾ ਰੰਗ ਕਿਛ, ਜਿਹੜਾ ਰੂਪ ਰੇਖ ਤੋਂ ਨਿਆਰਾ ਪਰਮੇਸ਼ਰ ਹੈ, ਉਹਨੂੰ ਮਿਲਾਉਣ ਦਾ ਭੇਦ ਦਿੰਦੀ ਹੈ। ਕਿਵੇਂ ਗਿਆਨ ਅੰਜਨ ਦਾ ਭੇਦ ਦਿੰਦੀ ਹੈ, ਸਿਮਰਨ ਦਾ ਭੇਦ ਦਿੰਦੀ ਹੈ, ਨਾਮ ਕਿੱਥੋਂ ਮਿਲਣਾ ਹੈ, ਕਿਵੇਂ ਮਿਲਣਾ ਹੈ, ਕਿੱਥੇ ਹੈ ਨਾਮ, ਇਹ ਚੀਜ਼ਾਂ ਦਾ ਭੇਦ ਦਿੰਦੀ ਹੈ। ਜਪਜੀ ਸਾਹਿਬ ਦੀ ਬਾਣੀ ਸਾਨੂੰ ਕਿਵੇਂ ਸਚਿਆਰ ਬਣਾਉਂਦੀ ਹੈ, ਕਿਵੇਂ ਸਚਿਆਰ ਬਣਨਾ ਹੈ, ਕਿਵੇਂ ਪੰਜ ਖੰਡ ਨੇ, ਧਰਮ ਖੰਡ, ਸਰਮ ਖੰਡ, ਗਿਆਨ ਖੰਡ, ਕਰਮ ਖੰਡ, ਸੱਚ ਖੰਡ ਤੱਕ ਕਿਵੇਂ ਪਹੁੰਚ ਕੇ ਕਿਵੇਂ ਪਰਮੇਸ਼ਰ ਨਾਲ ਮਿਲਾਪ ਕਰਨਾ ਹੈ। ਤਕਰੀਬਨ ਇੱਕ ਡੇਢ ਘੰਟਾ ਪਿਆਰਿਓ ਐ ਬਿਲਕੁਲ ਸ਼ਾਂਤ ਹੋ ਕੇ ਉਹ ਸੁਣਦਾ ਰਿਹਾ। ਤੇ ਜਦੋਂ ਇਹ ਚੀਜ਼ਾਂ ਉਹਨੇ ਸੁਣੀਆਂ ਨਾ, ਤੇ ਉਹਦੇ ਮਨ 'ਚ ਬੈਰਾਗ ਵੀ ਆਇਆ।
ਪਤਾ ਉਹ ਬੜਾ ਸ਼ੌਕ ਹੋਇਆ। ਉਹ ਇਹ ਗੱਲ ਜਦੋਂ ਉਹਨੇ ਸੁਣੀਆਂ ਨਾ ਇਹ ਚੀਜ਼ਾਂ, ਤਾਂ ਉਹ ਕਹਿੰਦਾ ਵੀ ਕਮਾਲ ਹੋ ਗਈ ਇਹ ਤੇ। ਕਹਿੰਦਾ ਵੀ ਉਹੀ ਗੁਰਬਾਣੀ ਜਿਹੜੀ ਮੈਨੂੰ ਮੂੰਹ ਜ਼ਬਾਨੀ ਕੰਠ ਨੇ, ਉਹੀ ਪੰਕਤੀਆਂ ਨੇ। ਦੇਖੋ, ਕਹਿੰਦਾ ਵੀ ਇਹੀ ਸ਼ਬਦ ਕਹਿੰਦਾ ਮੈਂ ਰੋਜ਼ ਪੜ੍ਹਦਾ, ਇਹੀ ਪੰਕਤੀਆਂ ਮੈਂ ਰੋਜ਼ ਪੜ੍ਹਦਾ ਆ, ਪਰ ਇਹ ਚੀਜ਼ਾਂ ਦਾ ਕਹਿੰਦਾ ਮੈਨੂੰ ਕਿਉਂ ਨਹੀਂ ਪਤਾ ਲੱਗਾ, ਮੈਨੂੰ ਕਿਉਂ ਨਹੀਂ ਨਾਮ ਦਾ ਭੇਤ ਆਇਆ, ਮੈਨੂੰ ਕਿਉਂ ਨਹੀਂ ਉਸ ਪਰਮੇਸ਼ਰ ਦਾ ਭੇਤ ਆਇਆ, ਮੈਨੂੰ ਕਿਉਂ ਨਹੀਂ ਗਿਆਨ ਅੰਜਨ ਦਾ ਭੇਤ ਆਇਆ, ਮੈਨੂੰ ਕਿਉਂ ਨਹੀਂ ਅਪਰਸ ਦਾ ਭੇਤ ਆਇਆ, ਮੈਂ ਕਿਉਂ ਨਹੀਂ ਸਚਿਆਰ ਬਣ ਗਿਆ। ਤੇ ਇਹ ਚੀਜ਼ ਮੈਂ ਵੀ ਆਪਣੇ ਮਨ 'ਚ ਸੋਚਿਆ ਵੀ ਇਹ ਕਿਵੇਂ ਵਾਕਈ ਗੱਲ ਤੇ ਉਹੀ ਹੈ ਵੀ ਗੁਰਬਾਣੀ ਤੇ ਉਹੀ ਹੈ, ਜਿੰਨੀ ਉਹ ਗੁਰਬਾਣੀ ਪੜ੍ਹਦਾ ਉਨੀ ਹੁਣ ਆਪਾਂ ਵੀ ਨਹੀਂ ਪੜ੍ਹ ਰਹੇ। ਮਾਫ ਕਰਨਾ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਬੜੇ ਵੱਡੇ ਬਣ ਗਏ ਹਾਂ, ਇੱਕ ਸਿਰਫ ਜਿੰਨੀ ਕੁ ਮਾਲਕ ਨੇ ਸੋਝੀ ਦਿੱਤੀ, ਆਪਾਂ ਸਿਰਫ ਆਪਣੀ ਹੱਡ ਬੀਤੀ ਦੱਸ ਰਹੇ ਹਾਂ ਤੁਹਾਨੂੰ ਵੀ ਤੁਸੀਂ ਨਾ ਕਿਤੇ ਇਸ ਚੀਜ਼ 'ਚ ਫਸੇ ਹੋ। ਉਹ ਜਦੋਂ ਉਹਨਾਂ ਇਹ ਗੱਲਾਂ ਕਹੀਆਂ ਨਾ, ਤੇ ਉਹ ਕਹਿੰਦਾ ਵੀ ਉਹਨੇ ਇੱਕ ਲਫ਼ਜ਼ ਵਰਤਿਆ ਉੱਥੇ, ਉਹ ਕਹਿੰਦਾ ਵੀ ਮੈਨੂੰ ਇਉਂ ਲੱਗ ਰਿਹਾ ਕਿ ਅੱਜ ਮੇਰੀਆਂ ਅੱਖਾਂ ਦੇ ਉੱਤੋਂ ਨਾ ਪੱਟੀ ਉਤਰ ਗਈ ਹੈ। ਉਹ ਚੀਜ਼ ਹੁਣ ਮੇਰੇ ਵਾਸਤੇ ਨਵੀਂ ਸੀ। ਮੈਂ ਕਿਹਾ ਵੀ ਮੈਨੂੰ ਸਮਝ ਨਹੀਂ ਆਈ, ਮਤਲਬ ਕਿਹੜੀ ਪੱਟੀ ਦੀ ਤੁਸੀਂ ਗੱਲ ਕਰ ਰਹੇ ਹੋ। ਉਹ ਕਹਿੰਦਾ ਵੀ ਮੇਰੀ ਪੱਟੀ ਉਤਰ ਗਈ ਅੱਖਾਂ ਤੋਂ, ਮੈਨੂੰ ਇਉਂ ਲੱਗਦਾ ਸੀ ਕਿ ਮੈਂ ਅੱਖਾਂ ਤੇ ਪੱਟੀ ਬੰਨ੍ਹ ਕੇ ਗੁਰਬਾਣੀ ਪੜ੍ਹ ਰਿਹਾ, ਸ਼ਬਦ ਉਹੀ ਨੇ ਪਰ ਮੈਨੂੰ ਪਤਾ ਨਹੀਂ ਲੱਗਾ। ਹੁਣ ਪੱਟੀ ਕੀ ਹੈ, ਧਿਆਨ ਨਾਲ ਸੁਣਿਓ, ਮੈਂ ਜਿਹੜੀ ਤੁਹਾਡੇ ਅੱਗੇ ਬੇਨਤੀ ਕਰਨ ਲੱਗਾ। ਪੱਟੀ ਕੀ ਹੁੰਦੀ ਹੈ, ਉਹ ਕਿਤੇ ਤੁਸੀਂ ਤਾਂ ਨਹੀਂ ਬੰਨ੍ਹੀ ਹੋਈ ਆਪਣੀ ਅੱਖਾਂ ਤੇ। ਦੇਖੋ ਪਿਆਰੇ, ਉਹਨੇ ਇਹ ਗੱਲ ਕਹੀ, ਕਹਿੰਦਾ ਕਿ ਮੈਂ ਭਾਜੀ ਤੁਹਾਨੂੰ ਸਿੱਧੀ ਗੱਲ ਦੱਸਾਂ, ਕਹਿੰਦਾ ਵੀ ਮੈਂ ਕਿਸੇ ਗੁਰਮੁਖ ਕੋਲ ਗਿਆ ਸੀ, ਕਹਿੰਦਾ ਉਹਨਾਂ ਮੈਨੂੰ ਕਿਹਾ ਸੀ ਕਿ ਵੱਧ ਤੋਂ ਵੱਧ ਗੁਰਬਾਣੀ ਪੜ੍ਹਿਆ ਕਰ, ਤੇਰੀਆਂ ਜੋ ਮਨੋਕਾਮਨਾ ਨੇ ਪੂਰੀਆਂ ਹੋ ਜਾਣਗੀਆਂ। ਕਹਿੰਦਾ ਮੈਨੂੰ ਥੋੜ੍ਹਾ ਬਹੁਤਾ ਉਹਦਾ ਫਲ ਵੀ ਮਿਲਿਆ, ਐਵੇਂ ਤੁਹਾਨੂੰ ਮੈਂ ਝੂਠ ਮਾਰਾਂ। ਤੇ ਕਹਿੰਦਾ ਮੈਂ ਉਸ ਤੋਂ ਬਾਅਦ ਵੱਧ ਤੋਂ ਵੱਧ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ ਵੀ ਮੇਰੀਆਂ ਹੋਰ ਮਨੋਕਾਮਨਾ ਬਣਦੀਆਂ ਗਈਆਂ, ਵੀ ਹੋਰ ਮਨੋਕਾਮਨਾ ਵੱਧ ਤੋਂ ਵੱਧ ਪੂਰੀਆਂ ਹੋਣ। ਤੇ ਕਮਾਲ ਦੀ ਗੱਲ ਹੈ, ਕਹਿੰਦੇ ਕਰਦਿਆਂ ਕਰਦਿਆਂ ਇੱਕ ਵੀਡੀਓ ਮੈਂ ਤੁਹਾਡੀ ਸੁਣ ਲਈ ਜਿੱਥੇ ਤੁਸੀਂ ਕਿਹਾ ਸੀ ਕਿ ਗੁਰਬਾਣੀ ਦੇ ਇਸ ਸ਼ਬਦ ਦੇ ਨਾਲ ਮੇਰਾ ਰੁਕਿਆ ਹੋਇਆ ਕੰਮ ਚੱਲ ਗਿਆ। ਆਪਾਂ ਇੱਕ ਵੀਡੀਓ ਪਾਈ ਸੀ। ਤੇ ਕਹਿੰਦਾ ਮੈਂ ਜਦੋਂ ਉਹ ਰੁਕੇ ਕੰਮ ਵਾਲੀ ਵੀਡੀਓ ਦੇਖੀ ਵੀ ਤੁਸੀਂ ਤਾਂ ਕੋਈ ਹੋਰ ਹੀ ਰੁਕਿਆ ਹੋਇਆ ਕੰਮ ਉਹ 'ਚ ਦੱਸਿਆ ਸੀ ਵੀ ਕਈ ਯੁੱਗਾਂ ਤੋਂ ਆਪਾਂ ਪਰਮਾਤਮਾ ਤੋਂ ਵਿਛੜੇ, ਸਾਡਾ ਰੁਕਿਆ ਹੋਇਆ ਕੰਮ ਹੈ। ਕਹਿੰਦਾ ਮੈਂ ਤੇ ਉਸ ਚੱਕਰ 'ਚ ਤੁਹਾਨੂੰ ਮਿਲਣ ਆਇਆ ਸੀ। ਤੇ ਕਹਿੰਦਾ ਵਾਕਈ ਇੱਥੇ ਆ ਕੇ ਮੇਰੀ ਪੱਟੀ ਉਤਰ ਗਈ ਅੱਖਾਂ ਤੋਂ। ਹੁਣ ਪੱਟੀ ਪਤਾ ਕੀ ਹੈ? ਜਦੋਂ ਆਪਾਂ ਪਿਆਰਿਓ ਕਿਸੇ ਨੂੰ ਇਹ ਗੱਲ ਕਹਿ ਦਿੰਦੇ ਆ ਨਾ, ਜਿਵੇਂ ਮੰਨ ਲਓ ਮੈਂ ਕਿਸੇ ਨੂੰ ਇਹ ਗੱਲ ਕਹਿ ਦਿੱਤੀ ਵੀ ਤੂੰ ਸੁਖਮਨੀ ਸਾਹਿਬ ਦੇ ਦੋ ਪਾਠ ਪੜ੍ਹ ਤੇ ਤੇਰਾ ਆਹ ਫਲਾਣਾ ਰੁਕਿਆ ਹੋਇਆ ਕੰਮ ਜਾਂ ਕਹਿ ਲਓ ਆ ਤੇਰੀ ਮਨੋਕਾਮਨਾ ਪੂਰੀ ਹੋ ਜਾਏਗੀ। ਇਹ ਅੱਖਾਂ ਦੇ ਉੱਤੇ ਪੱਟੀ, ਪੱਟੀ ਦਾ ਮਤਲਬ ਪਤਾ ਕੀ ਹੁੰਦਾ ਹੈ? ਕਿਉਂਕਿ ਉਹਨੂੰ ਆਪਾਂ ਇਹ ਗੱਲ ਕਹਿਤੀ ਹੈ ਵੀ ਤੂੰ ਸੁਖਮਨੀ ਸਾਹਿਬ ਦਾ ਪਾਠ ਪੜ੍ਹ ਤੇ ਤੈਨੂੰ ਇਹਦੇ ਬਦਲੇ ਆਹ ਮਿਲ ਜੇਗਾ। ਹੁਣ ਉਹਦਾ ਧਿਆਨ ਕਦੇ ਵੀ ਸੁਖਮਨੀ ਸਾਹਿਬ ਦੀ ਬਾਣੀ 'ਚ ਨਹੀਂ ਜਾਊਗਾ। ਅਸਲ ਦੇ ਵਿੱਚ ਲਫ਼ਜ਼ ਇਹ ਕਹਿਣਾ ਚਾਹੀਦਾ ਵੀ ਤੂੰ ਸੁਖਮਨੀ ਸਾਹਿਬ ਦੀ ਬਾਣੀ ਪੜ੍ਹ, ਤੈਨੂੰ ਸੁਖਮਨੀ ਸਾਹਿਬ ਦੇ ਵਿੱਚੋਂ ਬਹੁਤ ਕੁਝ ਮਿਲ ਜੇਗਾ। ਪਰ ਨਹੀਂ, ਇਹ ਸਾਡੀ ਮੂਰਖਤਾ ਦੇਖੋ, ਆਪਾਂ ਕੀ ਕਹਿੰਦੇ ਆ ਵੀ ਸੁਖਮਨੀ ਸਾਹਿਬ ਦੀ ਬਾਣੀ ਪੜ੍ਹ ਤੇ ਫਿਰ ਤੈਨੂੰ ਉਹਦੇ ਬਦਲੇ ਆਹ ਮਿਲੇਗਾ। ਤੇ ਭਾਈ ਜਿਹੜਾ ਸੁਖਮਨੀ ਸਾਹਿਬ ਦੇ ਵਿੱਚ ਖਜ਼ਾਨਾ ਹੈ ਉਹ ਕਿੱਥੇ ਜਾਊ ਫਿਰ?
ਲਫ਼ਜ਼ ਉਲਟ ਹੋ ਗਿਆ ਨਾ। ਆਪਾਂ ਉਹਨੂੰ ਕੀ ਦਿੱਤਾ? ਆਪਾਂ ਉਹਨੂੰ ਦਿੱਤਾ ਸੁਖਮਨੀ ਸਾਹਿਬ ਦੇ ਵਿੱਚੋਂ ਖਜ਼ਾਨਾ ਕੱਢ ਕੇ, ਜਿਹੜਾ ਉਹ ਰੋਜ਼ ਪੜ੍ਹਦਾ ਸੀ। ਪਰ ਉਹ ਕਿਹੜੇ ਖਜ਼ਾਨੇ ਦੇ ਚੱਕਰ 'ਚ ਪਿਆ ਸੀ ਜਿਹੜਾ ਸੁਖਮਨੀ ਸਾਹਿਬ ਪੜ੍ਹ ਕੇ ਉਹਦੇ ਬਦਲੇ ਉਹਨੂੰ ਮਿਲਣਾ ਹੈ? ਜਿਹਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ, ਜੋ ਤੇਰੇ ਕਰਮਾਂ 'ਚ ਉਹ ਤੈਨੂੰ ਪਹਿਲਾਂ ਹੀ ਮਿਲ ਜਾਣਾ ਹੈ, ਉਹ ਮੰਗਣ ਦੀ ਲੋੜ ਹੀ ਨਹੀਂ ਉਹਦੇ ਕੋਲ। ਮੰਮਾ ਮੰਗਣ ਹਾਰੇ ਆਨਾ, ਦੇਣ ਹਾਰੇ ਉਹਦੇ ਦੇ ਰਹੇ ਉਸ ਜਾਨਾ, ਜੋ ਮੰਗੋ ਤੋ ਮੰਗੋ ਵੀ ਜਾਤੇ ਕੁਸ਼ਲ ਨਾ ਕਾਹੂ ਥੀਆ, ਜੋ ਕਿਛ ਦੀਆ ਸੋ ਏਕੇ ਬਾਰ, ਮਨ ਮੂਰਖ ਕਿਆ ਕਰੇ ਪੁਕਾਰ। ਦੇਖੋ ਨਾ, ਇਹ ਪੱਟੀ ਹੈ ਜਿਹੜੀ ਮੈਨੂੰ ਇਹ ਗੱਲ ਸਮਝ ਆਈ। ਮੈਂ ਕਾਫੀ ਇਹ ਚੀਜ਼ ਬਹਿ ਕੇ ਫਿਰ ਖੁਦ ਵੀ ਸੋਚਦਾ ਰਿਹਾ, ਮੈਂ ਕਿਹਾ ਵਾਕਈ ਇਹ ਤੇ ਬੜੀ ਵੱਡੀ ਪੱਟੀ ਹੈ। ਤੇ ਮੈਨੂੰ ਮੈਂ ਦਾਅਵੇ ਨਾਲ ਇਹ ਗੱਲ ਕਰਨਾ ਕਿ ਨੱਬੇ ਪਰਸੈਂਟ ਲੋਕਾਂ ਦੀ ਅੱਖਾਂ ਤੇ ਪੱਟੀ ਵੱਜੀ ਹੋਈ ਹੈ। ਕੁਛ ਨਹੀਂ ਪਤਾ ਲੋਕਾਂ ਨੂੰ ਪੰਜ ਖੰਡ ਬਾਰੇ ਜਪਜੀ ਸਾਹਿਬ 'ਚ, ਕੁਛ ਨਹੀਂ ਪਤਾ ਸਚਿਆਰ ਕਿਵੇਂ ਬਣਨਾ ਹੈ, ਕੁਛ ਨਹੀਂ ਪਤਾ ਅਪਰਸ ਕਿਵੇਂ ਬਣਨਾ ਹੈ, ਕੁਛ ਨਹੀਂ ਪਤਾ ਸਿਮਰਨ ਕੀ ਹੈ, ਕੁਛ ਨਹੀਂ ਪਤਾ ਨਾਮ ਕੀ ਹੈ। ਪੜ੍ਹਦੇ ਹੀ ਰਹਿ ਗਏ ਨੌ ਨਿਧਿ ਅੰਮ੍ਰਿਤ ਪ੍ਰਭ ਕਾ ਨਾਮ, ਕਿਉਂਕਿ ਲੈਣਾ ਨਹੀਂ ਨਾ ਇਹਦੇ ਵਿੱਚੋਂ ਕੁਛ। ਅੱਖਾਂ ਤੇ ਪੱਟੀ ਬੰਨ੍ਹਤੀ ਹੈ ਵੀ ਗੱਡੀ ਭਜਾਈ ਜਾ ਬਸ ਤੂੰ, ਤੇ ਇਹ ਇੱਕ ਸਫ਼ਰ ਪੂਰਾ ਕਰਕੇ ਜਿੱਦਾਂ ਗੇੜੇ ਮਾਰ ਬਸ, ਵੀ ਇੱਕ ਸੁਖਮਨੀ ਸਾਹਿਬ ਪੜ੍ਹ ਕੇ ਫਿਰ ਦੂਜਾ ਸ਼ੁਰੂ ਕਰ ਦੇ, ਫਿਰ ਤੀਜਾ ਸ਼ੁਰੂ ਕਰ ਦੇ, ਵੀ ਪੜ੍ਹ ਕੇ ਇਹਦੇ ਬਦਲੇ ਕੁਝ ਲੈ। ਉਹ ਭਾਈ ਜਿਹੜਾ ਵਿੱਚ ਆ ਖਜ਼ਾਨਾ ਉਹ ਕਿੱਥੇ ਜਾਊਗਾ? ਜਿਹਨੂੰ ਆਪਾਂ ਇਹ ਗੱਲ ਕਹਿਤੀ ਹੈ ਵੀ ਪੜ੍ਹ ਕੇ ਤੈਨੂੰ ਆਹ ਚੀਜ਼ ਮਿਲੇਗੀ, ਪੜ੍ਹਨ ਤੋਂ ਬਾਅਦ ਤੈਨੂੰ ਆਹ ਚੀਜ਼ ਮਿਲੇਗੀ, ਤੇ ਜਿਹੜੀ ਉਹ ਚੀਜ਼ ਪੜ੍ਹਦਾ ਪਿਆ ਆ, ਉਹ ਜਿਹੜਾ ਖਜ਼ਾਨਾ ਲਿਖਿਆ ਹੋਇਆ, ਜਿਹੜਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਚੌਵੀ ਅਸ਼ਟਪਦੀਆਂ 'ਚ ਲਿਖ ਕੇ ਦਿੱਤਾ, ਉਹ ਖਜ਼ਾਨਾ ਫਿਰ ਕੌਣ ਸਾਂਭੂ? ਕੀ ਉਸ ਤੇ ਨਿਗਾਹ ਜਾਊਗੀ ਉਹਦੀ? ਕਦੇ ਵੀ ਨਹੀਂ ਜਾਣੀ। ਇਹਨੂੰ ਕਹਿੰਦੇ ਅੱਖਾਂ ਤੇ ਪੱਟੀ ਬੰਨ੍ਹ ਕੇ ਗੁਰਬਾਣੀ ਪੜ੍ਹਨੀ। ਸਾਰਾ ਸੰਸਾਰ ਪੜ੍ਹ ਰਿਹਾ ਹੈ। ਹੁਣ ਤੁਸੀਂ ਦੇਖ ਲਓ, ਲੈ ਲੈਣਗੇ ਵਿੱਚੋਂ ਜਪਜੀ ਸਾਹਿਬ ਚੋਂ ਕੁਛ, ਉਹ ਆ ਜਾਊਗਾ ਭੇਤ ਰੱਬ ਕੌਣ ਹੈ ਉਹਨਾਂ ਨੂੰ ਪਤਾ ਲੱਗ ਜਾਊਗਾ, ਨਾਮ ਕੀ ਹੈ ਪਤਾ ਲੱਗ ਜਾਊਗਾ, ਕਰਨ ਕੀ ਆਏ ਸੰਸਾਰ 'ਚ। ਕੁਛ ਨਹੀਂ ਕਰਨਾ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ, ਤੇ ਕਈ ਯੁੱਗ ਨਿਕਲ ਜਾਣੇ ਆ, ਫਿਰ ਅੱਗੇ ਨਿਕਲ ਗਿਆ, ਹੋਰ ਕਈ ਨਿਕਲ ਜਾਣੇ ਆ ਫਿਰ। ਇਹ ਪਿਆਰਿਓ, ਇਹ ਅਸਲ ਅੱਜ ਦੇ ਸੰਸਾਰ ਦੀ ਕੌੜੀ ਸੱਚਾਈ ਹੈ। ਆਪਾਂ ਉਹਦੇ ਨਾਲ ਬਹਿ ਕੇ ਪੌਡਕਾਸਟ ਵੀ ਮੈਂ ਕਰਨਾ ਸੀ, ਪਰ ਉਹ ਮੰਨਿਆ ਨਹੀਂ। ਵੀਰ ਕਹਿੰਦਾ ਵੀ ਨਹੀਂ, ਆਪਾਂ ਕਿਹਾ ਵੀ ਠੀਕ ਹੈ ਭਾਈ, ਪਰ ਆਪਾਂ ਕਿਹਾ ਵੀ ਆਪਾਂ ਤੇਰੀ ਹੱਡ ਬੀਤੀ ਇਹ ਵੀ ਜ਼ਰੂਰ ਦੱਸਾਂਗੇ। ਇਹ ਚੀਜ਼ ਸਾਡੇ ਵਾਸਤੇ ਵੀ ਨਵੀਂ ਹੈ ਵੀ ਵਾਕਈ ਭਾਈ ਇੱਕ ਪੱਟੀ ਜਿਹੀ ਅੱਖਾਂ ਦੇ ਉੱਤੇ ਬੰਨ੍ਹ ਦਿੱਤੀ ਜਾਂਦੀ ਹੈ ਵੀ ਗੁਰਬਾਣੀ ਚੋਂ ਕੁਛ ਨਾ ਲੈ ਲਿਓ ਕਿਤੇ। ਇਹ ਮੰਤਰ ਪੜ੍ਹੀ ਜਾਓ ਗੁਰਬਾਣੀ ਦੇ ਬਦਲੇ ਤੁਹਾਡੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜਾਣਗੀਆਂ। ਉਹ ਭਾਈ ਮਨੋਕਾਮਨਾ ਸਾਰਿਆਂ ਪੂਰੀਆਂ ਕਰਨੀਆਂ ਨੇ, ਸਾਡੀਆਂ ਵੀ ਨੇ। ਸੰਸਾਰ ਨਹੀਂ ਚੱਲਦਾ ਇਹਨਾਂ ਚੀਜ਼ਾਂ ਬਿਨਾਂ, ਸਾਨੂੰ ਵੀ ਪਤਾ ਆ। ਉਹ ਭਾਈ ਪਰ ਗੁਰਬਾਣੀ ਤੇ ਜੀਵਨ ਜਾਚ ਆ ਸਾਡੀ। ਗੁਰਬਾਣੀ ਜੋ ਸਾਨੂੰ ਦੇਣਾ ਚਾਹੁੰਦੀ ਹੈ ਨਾ, ਉਹਨੇ ਸਾਡਾ ਲੋਕ ਪਰਲੋਕ ਸਵਾਰਨਾ ਹੈ। ਕਿਤੇ ਅੱਖਾਂ ਖੋਲ੍ਹ ਕੇ ਪੱਟੀ ਉਤਾਰ ਕੇ ਪੜ੍ਹ ਕੇ ਵੇਖੋ ਸਾਨੂੰ ਸੁਖਮਨੀ ਸਾਹਿਬ ਕੀ ਸਮਝਾਉਂਦਾ ਪਿਆ।
ਕੀ ਅਸ਼ਟਪਦੀਆਂ ਸਾਨੂੰ ਕਿਤੇ ਪੜ੍ਹ ਕੇ ਦੇਖੋ, ਕਿਤੇ ਇੱਕ ਇੱਕ ਅਸ਼ਟਪਦੀ ਨੂੰ ਕਿਵੇਂ ਪਰਮੇਸ਼ਰ ਨਾਲ ਮਿਲਾਪ ਕਰਨਾ ਹੈ, ਕਿਵੇਂ ਜੀਵਨ ਸਵਾਰਨਾ ਹੈ। ਸੋ ਫਿਰ ਮੇਰਾ ਤੁਹਾਨੂੰ ਰਿਪੀਟ ਸਵਾਲ ਹੈ, ਮੈਂ ਵੀਡੀਓ ਦੇ ਸਟਾਰਟਿੰਗ 'ਚ ਤੁਹਾਨੂੰ ਸਵਾਲ ਕੀਤਾ ਸੀ, ਮੈਂ ਕਿਹਾ ਤੁਹਾਨੂੰ ਅਜੇ ਨਹੀਂ ਜਵਾਬ ਦਿੱਤਾ ਜਾਣਾ ਤੁਹਾਡੇ ਕੋਲ, ਹੁਣ ਵੀਡੀਓ ਰੋਕ ਕੇ ਮੈਨੂੰ ਜਵਾਬ ਦਿਓ, ਕਮੈਂਟਸ 'ਚ ਜਵਾਬ ਦੇ ਦਿਓ, ਭਾਵੇਂ ਤੁਹਾਡੀ ਸਕਰੀਨ ਤੇ ਨੰਬਰ ਚੱਲ ਰਿਹਾ ਉਸ ਤੇ ਜਵਾਬ ਦੇ ਦਿਓ ਮੈਨੂੰ ਮੈਸੇਜ ਕਰਕੇ ਕਿ ਤੁਸੀਂ ਵੀ ਅੱਖਾਂ ਤੇ ਪੱਟੀ ਬੰਨ੍ਹ ਕੇ ਗੁਰਬਾਣੀ ਪੜ੍ਹਦੇ ਹੋ, ਕਿ ਤੁਹਾਡਾ ਵੀ ਇਹੀ ਮਕਸਦ ਹੈ ਵੀ ਗੁਰਬਾਣੀ ਪੜ੍ਹ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਨੀਆਂ ਨੇ, ਕਿ ਜਾਂ ਗੁਰਬਾਣੀ ਪੜ੍ਹ ਕੇ ਗੁਰਬਾਣੀ ਦੇ ਵਿੱਚੋਂ ਕੁਝ ਲੈਣਾ ਹੈ। ਦੋ ਚੀਜ਼ਾਂ ਨੇ, ਵੀ ਗੁਰਬਾਣੀ ਚੋਂ ਕੁਝ ਲੈਣਾ ਕਿ ਗੁਰਬਾਣੀ ਪੜ੍ਹ ਕੇ ਕੁਝ ਲੈਣਾ ਹੈ। ਗੁਰਬਾਣੀ ਪੜ੍ਹ ਕੇ ਤੇ ਪਿਆਰਿਓ ਲੈਣ ਵਾਲਾ ਸਾਰਾ ਸੰਸਾਰ ਹੀ ਤੁਰਿਆ ਫਿਰਦਾ, ਪਰ ਗੁਰਬਾਣੀ ਦੇ ਵਿੱਚੋਂ ਲੈਣ ਵਾਲਾ ਕੋਈ ਵਿਰਲਾ ਅੱਜ ਦੇ ਸਮੇਂ 'ਚ। ਉਸ ਗਿਣਤੀ 'ਚ ਜਿੱਦਣ ਆ ਗਏ ਨਾ, ਤੇ ਜਪਜੀ ਸਾਹਿਬ ਤੁਹਾਡਾ ਜੀਵਨ ਸਫਲ ਕਰ ਦੇਗਾ। ਬੇਸ਼ੱਕ ਅੱਧਾ ਜਪਜੀ ਸਾਹਿਬ ਹੀ ਰੋਜ਼ ਪੜ੍ਹ ਲਿਓ ਭਾਵੇਂ। ਸੋ ਇਸ ਕਰਕੇ ਪੱਟੀਆਂ ਉਤਾਰੋ ਆਪਣੇ ਅੱਖਾਂ ਤੋਂ। ਮਾਲਕ ਨੇ ਉਦਾਂ ਹੀ ਬੜਾ ਕੁਝ ਦੇ ਦੇਣਾ, ਜੀਵਨ ਦੇ ਦਿੱਤਾ, ਇਸ ਤੋਂ ਵੱਡੀ ਗੱਲ ਨਹੀਂ ਹੋ ਸਕਦੀ, ਮਾਨਸ ਜਨਮ ਦੇ ਦਿੱਤਾ। ਤੇ ਪਿਆਰਿਓ ਮਨੋਕਾਮਨਾ ਵੱਧਦੀਆਂ ਜਾਣਗੀਆਂ, ਇਹਨੇ ਕਿਸੇ ਪਾਸੇ ਨਹੀਂ ਜੇ ਸਾਨੂੰ ਲੱਗਣ ਦੇਣਾ। ਆਪਣਾ ਜੀਵਨ ਸਵਾਰ ਲਓ। ਮੈਂ ਬਾਣੀ ਪੜ੍ਹਨ ਵਾਲਿਆਂ ਦੇ ਵੀ ਅੱਗੇ ਬੇਨਤੀ ਕਰਦਾ ਤੇ ਬਾਣੀ ਪੜ੍ਹਾਉਣ ਵਾਲੇ ਜਿਹੜੇ ਪ੍ਰਚਾਰਕ ਨੇ ਉਹਨਾਂ ਅੱਗੇ ਵੀ ਬੇਨਤੀ ਕਰਦਾ ਵੀ ਭਾਈ ਇਹਨਾਂ ਨੂੰ ਇਹੀ ਸੇਧ ਦਿਓ ਵੀ ਸੁਖਮਨੀ ਸਾਹਿਬ ਪੜ੍ਹ ਕੇ ਕੁਝ ਨਹੀਂ ਮਿਲਣਾ, ਸੁਖਮਨੀ ਸਾਹਿਬ ਮਿਲ ਗਿਆ ਇਹੀ ਬੜੀ ਵੱਡੀ ਚੀਜ਼ ਹੈ। ਇਹ ਖਜ਼ਾਨਾ ਜੇ ਸਾਡਾ, ਇਹਦੇ ਵਿੱਚ ਬੜਾ ਕੁਝ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦਿੱਤਾ ਜੇ, ਇਹ ਸਮਝ ਲਓ, ਇਹਨੂੰ ਵਿਚਾਰ ਲਓ। ਤੇ ਨਾ ਕਿ ਇਹ ਆਪਾਂ ਇਹਨਾਂ ਨੂੰ ਜਿਵੇਂ ਪੰਜਾਬੀ 'ਚ ਕਹਿੰਦੇ ਆ ਵੀ ਇਹ ਭੰਬਲ ਭੂਸੇ ਦੇ ਵਿੱਚ ਇਹ ਚੱਕਰਾਂ 'ਚ ਆਪਾਂ ਇਹਨਾਂ ਨੂੰ ਪਾਈਏ, ਇਹਨਾਂ ਇਹਨਾਂ ਨੂੰ ਵਿਚਾਰਿਆਂ ਨੂੰ ਹੋਰ ਗੱਦੀ ਗੇੜੇ ਆਪਾਂ ਪਾ ਦਈਏ ਕਿ ਨਹੀਂ ਸੁਖਮਨੀ ਸਾਹਿਬ ਪੜ੍ਹੋ ਤੁਹਾਨੂੰ ਆਹ ਮਿਲ ਜਾਏਗਾ, ਇੰਨੇ ਸੁਖਮਨੀ ਸਾਹਿਬ ਪੜ੍ਹੋ ਤੁਹਾਨੂੰ ਆਹ ਮਿਲ ਜਾਏਗਾ। ਤੇ ਇਹ ਸਮਝਾਓ ਵੀ ਸੁਖਮਨੀ ਸਾਹਿਬ ਦੇ ਵਿੱਚੋਂ ਤੁਹਾਨੂੰ ਕੀ ਮਿਲਦਾ ਪਿਆ, ਉਹ ਭੇਤ ਲਓ ਤੁਸੀਂ। ਤੇ ਘੱਟੋ ਘੱਟ ਆਪਣੀ ਅੱਖਾਂ ਦੀ ਪੱਟੀ ਉਤਾਰ ਕੇ ਫਿਰ ਉਹ ਸੁਖਮਨੀ ਸਾਹਿਬ ਨੂੰ ਵੇਖ ਵੇਖ ਕੇ ਪੜ੍ਹਨਗੇ ਵੀ ਹਾਂ ਕੀ ਮਿਲ ਰਿਹਾ ਸੁਖਮਨੀ ਸਾਹਿਬ 'ਚ। ਤੇ ਤੁਸੀਂ ਬੰਨ੍ਹਤੀ ਉਹਦੀ ਅੱਖਾਂ ਤੇ ਪੱਟੀ ਵੀ ਸੁਖਮਨੀ ਸਾਹਿਬ ਪੜ੍ਹ ਕੇ ਤੈਨੂੰ ਆਹ ਮਿਲਣਾ, ਫਿਰ ਉਹਦਾ ਮਕਸਦ ਇਹੀ ਹੈ ਵੀ ਸੁਖਮਨੀ ਸਾਹਿਬ 'ਚ ਕੁਝ ਨਹੀਂ ਲੈਣਾ, ਇਹਨੂੰ ਫਟਾਫਟ ਪੜ੍ਹ ਕੇ ਮੁਕਾਉਣਾ ਹੈ ਹੁਣ ਆਪਾਂ। ਤੇ ਸਾਰੀ ਉਮਰ ਵਿਚਾਰਾ ਪੜ੍ਹਦਾ ਹੀ ਰਹਿ ਗਿਆ ਫਿਰ। ਤੇ ਇਹ ਆਪਾਂ ਕੋਸ਼ਿਸ਼ ਕਰੀਏ, ਖਾਸ ਕਰ ਜਿਹੜੇ ਗੁਰਬਾਣੀ ਪੜ੍ਹਨ ਵਾਲੇ ਜੀਵ ਨੇ, ਮੈਂ ਉਹਨਾਂ ਅੱਗੇ ਬੇਨਤੀ ਕਰਦਾ ਕਿ ਭਾਈ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲੋ, ਗੁਰਬਾਣੀ ਨੂੰ ਉਸੇ ਮਕਸਦ ਵਾਸਤੇ ਪੜ੍ਹੋ ਜਿਹਦੇ ਵਾਸਤੇ ਲਿਖੀ ਹੈ। ਮੈਂ ਨਹੀਂ ਇਹ ਚੀਜ਼ ਕਦੇ ਵੀ ਪਿਆਰਿਓ ਇਸ ਚੀਜ਼ ਤੇ ਐਗਰੀ ਕਰਾਂਗਾ ਕਿ ਕੋਈ ਬੰਦਾ ਇਹ ਕਵੇ ਨਹੀਂ ਜੀ ਗੁਰਬਾਣੀ ਨਾਲ ਤੇ ਜੁੜਿਆ ਹੈ ਨਾ, ਗੁਰਬਾਣੀ ਤੇ ਪੜ੍ਹ ਰਿਹਾ ਨਾ, ਘੱਟੋ ਘੱਟ ਕੋਈ ਗੁਰਬਾਣੀ ਨਾਲ ਨਹੀਂ ਜੁੜਿਆ ਪਿਆਰਿਓ। ਦਾਤਾਂ ਨਾਲ ਜੁੜੇ ਹੋਏ ਆਪਾਂ, ਕੋਈ ਗੁਰਬਾਣੀ ਨਾਲ ਨਹੀਂ ਜੇ ਜੁੜਿਆ ਹੈਗਾ। ਗੁਰਬਾਣੀ ਨਾਲ ਉਹੀ ਜੀਵ ਜੁੜਿਆ ਆ ਜਿਸ ਕੰਮ ਵਾਸਤੇ ਗੁਰਬਾਣੀ ਲਿਖੀ ਹੈ, ਜਿਹੜਾ ਉਸੇ ਕੰਮ ਵਾਸਤੇ ਗੁਰਬਾਣੀ ਨੂੰ ਵਰਤ ਰਿਹਾ। ਜਿਸ ਕੰਮ ਵਾਸਤੇ ਬਾਣੀ ਲਿਖੀ ਹੈ, ਬਾਣੀ ਨੂੰ ਉਸੇ ਕੰਮ ਵਾਸਤੇ ਵਰਤੋ, ਫਿਰ ਆਪਾਂ ਜ਼ਰੂਰ ਮੰਨਾਂਗੇ ਵੀ ਇਹ ਬੰਦਾ ਗੁਰਬਾਣੀ ਨਾਲ ਜੁੜਿਆ ਹੈ। ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਦੇ। ਬਾਣੀ ਇੱਕੋ ਕੰਮ ਵਾਸਤੇ ਹੈ, ਪ੍ਰਭੂ ਦੇ ਮਿਲਾਪ ਵਾਸਤੇ। ਤੇ ਕਰ ਲਓ ਪਰਮੇਸ਼ਰ ਦੀ ਖੋਜ ਤੇ ਸਵਾਰ ਲਓ ਆਪਣਾ ਜੀਵਨ।
ਸੋ ਜੇ ਕੁਝ ਫਿਰ ਵੀ ਸੁਝਾਅ ਚਾਹੀਦਾ, ਕੁਝ ਪੁੱਛਣਾ, ਤੁਹਾਡੀ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਇਸ ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਪਰ ਇਹ ਬੇਨਤੀ ਜ਼ਰੂਰ ਪ੍ਰਵਾਨ ਕਰੋ, ਗੁਰਬਾਣੀ ਪੜ੍ਹਨ ਵਾਲੇ ਗੁਰਬਾਣੀ ਨੂੰ ਸਮਝੋ ਪਿਆਰਿਓ, ਵਿਚਾਰੋ, ਗੁਰਬਾਣੀ 'ਚ ਕੁਝ ਲੈਣ ਦੀ ਕੋਸ਼ਿਸ਼ ਕਰੋ, ਕੁਝ ਸਿੱਖਣ ਦੀ ਕੋਸ਼ਿਸ਼ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਸੋ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।